ਦੇਖਿਓ ਜੀ, ਫੋਟੋ ਵੀ ਕਰਨੀ ਆਪਾਂ ਨੇ। ਕਰ ਲਓ, ਕਰ ਲਓ।
ਜਿਹੜਾ ਕਿ ਖਾਲਸਾ ਸੇਵਾ ਸੁਸਾਇਟੀ ਨੂੰ 1985 ਤੋਂ ਜਿਹੜੀਆਂ ਕਿ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਸਰਦਾਰ ਗੁਰਦੇਵ ਸਿੰਘ ਜੀ ਖਾਲਸਾ ਜੀ, ਜਿਨ੍ਹਾਂ ਨੇ ਕਿ ਇਸ ਖਾਲਸਾ ਸੇਵਾ ਸੁਸਾਇਟੀ ਦਾ ਨੀਂਹ ਪੱਥਰ ਰੱਖਿਆ ਸੀ ਤੇ ਇੱਕ ਜੋੜਾ ਘਰ ਦੀ ਸੇਵਾ ਤੋਂ ਸਟਾਰਟ ਹੋ ਕੇ ਜਿਹੜਾ ਕਿ ਅੱਜ ਇੱਥੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਜੋ 19ਵਾਂ ਜਿਹੜਾ ਕਿ ਧਾਰਮਿਕ ਸਮਾਗਮ ਸਮੂਹਕ ਆਨੰਦ ਕਾਰਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀ ਸੰਗਤ, ਮੋਗੇ ਸ਼ਹਿਰ ਦੀ ਸੰਗਤ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਅਹੁਦੇਦਾਰ ਤੇ ਸਾਰੀ ਹੀ ਸੰਗਤ ਦੇ ਸਹਿਯੋਗ ਦੇ ਨਾਲ ਜਿਹੜਾ ਕਿ ਅੱਜ 19ਵਾਂ ਸਮਾਗਮ ਉਲੀਕਿਆ ਗਿਆ ਸੀਗਾ। ਤੇ ਜਿਹੜੇ ਕਿ ਖਾਲਸਾ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨਾਂ ਵੱਲੋਂ, ਕਿਉਂਕਿ ਲੰਮੇ ਸਮੇਂ ਦਾ ਸੰਘਰਸ਼ 1985 ਤੋਂ ਸੇਵਾ ਨੂੰ ਸਮਰਪਿਤ ਹੋ ਕੇ ਤੇ ਜਿਹੜਾ ਕਿ ਇੱਕ ਜਿਹੜੇ ਕਿ ਮਾਲਾ ਦੀ ਤਰ੍ਹਾਂ ਤੋਂ ਪਰੋਏ ਹੋਏ ਆ ਖਾਲਸਾ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ, ਜਿਨ੍ਹਾਂ ਦੀਆਂ ਉਹਨਾਂ ਦੀਆਂ ਮਿਹਨਤਾਂ ਦੇ ਸਦਕਾ, ਉਹਨਾਂ ਦੀਆਂ ਯਤਨਾਂ ਦੇ ਸਦਕਾ ਤੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਜਿਹੜਾ ਕਿ 19ਵਾਂ ਸਮਾਗਮ ਉਲੀਕਿਆ ਗਿਆ ਸੀਗਾ, ਕਿਹੜੀ ਕਿ ਦਿਨ ਰਾਤ ਦੀ ਮਿਹਨਤ ਸੀ, ਅੱਜ ਰੰਗ ਲਿਆ ਕੇ ਉਹ ਅੱਜ ਜਿਹੜਾ 19ਵਾਂ ਸਮਾਗਮ ਨੇਤਰੇ ਚੜ੍ਹਿਆ ਵਾ। ਤੇ ਜਿਸ ਦਾ ਮੈਂ ਬਹੁਤ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰਾਨਾ ਕਰਦਾ ਵਾਂ, ਜਿਹੜੇ ਕਿ 9 ਬੱਚਿਆਂ ਦੇ ਆਨੰਦ ਕਾਰਜ ਹੋਏ ਆ ਤੇ ਜਿਹੜੀ ਕਿ ਮੋਗੇ ਸ਼ਹਿਰ ਦੀ ਸੰਗਤ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਨੁਮਾਇੰਦੇ ਤੇ ਸੰਤ ਮਹਾਂਪੁਰਸ਼ ਅੱਜ ਬੀਬੀ ਕਾਹਨ ਕੌਰ ਗੁਰਦੁਆਰਾ ਸਾਹਿਬ ਦੇ ਉਹਨਾਂ ਬੱਚਿਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਪਹੁੰਚੇ ਆ। ਉਹਨਾਂ ਦਾ ਅਸੀਂ ਦਿਲੋਂ ਸਤਿਕਾਰ ਕਰਦੇ ਹਾਂ ਤੇ ਜਿੰਨੇ ਵੀ ਕਦਮ ਚੱਲ ਕੇ ਆਈ ਆ ਸਮੂਹ ਸੰਗਤ, ਉਹਨਾਂ ਨੂੰ ਕੋਟਨ ਕੋਟਨ ਅਸੀਂ ਉਹਨਾਂ ਦਾ ਲੱਖ ਲੱਖ ਵਾਰ ਸ਼ੁਕਰਾਨਾ ਕਰਦੇ ਹਾਂ ਕਿ ਜਿਹੜੇ ਕਿ ਬੱਚਿਆਂ ਨੂੰ ਆਪਣਾ ਆਸ਼ੀਰਵਾਦ ਦੇ ਕੇ ਤੇ ਉਹ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮੈਂ ਅੱਗੇ ਅਰਦਾਸ ਕਰਦਾ ਮੈਂ ਸੱਚੇ ਪਾਤਸ਼ਾਹ ਜੀ ਵੀ ਜਿਹੜੇ ਅੱਜ 19ਵਾਂ ਜੋ ਸਮਾਗਮ ਉਲੀਕਿਆ ਗਿਆ ਸੀ ਨੇਤਰੇ ਚੜ੍ਹਿਆ ਵਾ ਤੇ 9 ਬੱਚਿਆਂ ਦੇ ਆਨੰਦ ਕਾਰਜ ਹੋਏ ਆ। ਉਸ ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਕਰਦਾ ਮੈਂ ਇਹ ਬੱਚੀਆਂ ਹਮੇਸ਼ਾ ਹੀ ਦਿਨ ਰਾਤ ਚੌਗੁਣੀ ਤਰੱਕੀ ਕਰਨ ਤੇ ਆਪਣੇ ਘਰ ਪਰਿਵਾਰਾਂ ਦੇ ਵਿੱਚ ਖੁਸ਼ੀ ਜੀਵਨ ਬਤੀਤ ਕਰਨ ਤੇ ਆਪਣੇ ਖਾਲਸਾ ਸੇਵਾ ਸੁਸਾਇਟੀ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਆ ਉਹਨਾਂ ਨੂੰ ਆਪਣਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣਾ ਮਿਹਰ ਭਰੇ ਤੇ ਹੱਥ ਰੱਖ ਕੇ ਜਿਹੜੇ ਕਿ ਸੇਵਾ ਦਾ ਬੂਟਾ ਲਾਇਆ ਸੀ ਇੱਥੇ ਹੀ ਤਰ੍ਹਾਂ ਆਪਣਾ ਮਿਹਰ ਭਰੇ ਤੇ ਹੱਥ ਰੱਖ ਕੇ ਸੇਵਾ ਲੈਂਦੇ ਰਹਿਣ। ਬਹੁਤ ਧੰਨਵਾਦ ਕਰਦਾ ਸਮੂਹ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸੇਵਾ ਸੁਸਾਇਟੀ ਵੱਲੋਂ 1985 ਤੋਂ ਮੋਗਾ ਸ਼ਹਿਰ ਦੀਆਂ ਸੰਗਤਾਂ ਦੀਆਂ ਸੇਵਾ ਵਿੱਚ ਸੇਵਾਵਾਂ ਚੱਲ ਰਹੀਆਂ। ਹਰ ਸਾਲ ਹੀ ਸੁਸਾਇਟੀ ਵੱਲੋਂ ਸਮੂਹਿਕ ਆਨੰਦ ਕਾਰਜ ਸਮਾਗਮ ਕਰਵਾਏ ਜਾਂਦੇ ਹਨ। ਹੁਣ ਤੱਕ ਸੁਸਾਇਟੀ ਵੱਲੋਂ ਅਸੀਂ 200 ਆਨੰਦ ਕਾਰਜ ਕਰਵਾ ਚੁੱਕੇ ਆ। ਸੰਗਤ ਦੇ ਸਹਿਯੋਗ ਨਾਲ ਇਸ ਵਾਰ ਵੀ 9 ਲੋੜਵੰਦ ਪਰਿਵਾਰਾਂ ਦੇ ਬੱਚਿਆਂ ਦੇ ਆਨੰਦ ਕਾਰਜ ਕਰਵਾਏ ਗਏ ਆ ਜੀ।
ਤੇ ਜੇ ਆਪਾਂ ਗੱਲ ਕੀਤੀ ਜਾਵੇ ਜ਼ਰੂਰਤ ਦੇ ਸਮਾਨ ਦੀ, ਹੋਰ ਰੱਖ ਰਖਾਵ ਦਾ ਕਿਵੇਂ ਕਰ?
ਹਾਂਜੀ, ਹਰੇਕ ਜੋੜੇ ਨੂੰ, ਲੋੜਵੰਦ ਜੋੜੇ ਨੂੰ ਜੋ ਵੀ ਘਰੇਲੂ ਵਰਤੋਂ ਦਾ ਸਮਾਨ ਹੁੰਦਾ, ਉਹ ਨਾਲ ਦਿੱਤਾ ਜਾਂਦਾ ਹੈ। ਪੇਟੀਆਂ ਹੋ ਗਈਆਂ, ਬੈੱਡ, ਸਿਲਾਈ ਮਸ਼ੀਨਾਂ, ਬਿਸਤਰੇ, ਗੱਦੇ, ਇਹ ਸਾਰਾ ਸਮਾਨ ਨਾਲ ਦਿੱਤਾ ਜਾਂਦਾ ਜੀ।
ਤੇ ਪ੍ਰਧਾਨ ਜੀ, ਕਿੱਦਾਂ ਇਹਨਾਂ ਦੀ ਚੋਣ ਕਰਦੇ ਹੈਗੇ ਫਿਰ ਤੁਸੀਂ ਜਿਹੜਾ, ਕਿਉਂਕਿ ਬਹੁਤ ਵੱਡਾ ਕਾਰਜ ਹੁੰਦਾ ਜੀ ਇਹ।
ਅਸੀਂ ਪਹਿਲਾਂ 2-3 ਮਹੀਨੇ ਪਹਿਲਾਂ ਹੀ ਲੱਗ ਜਾਂਦੇ ਹਾਂ ਜੀ। ਉਸ ਤੋਂ ਪਹਿਲਾਂ ਅਸੀਂ ਐਪਲੀਕੇਸ਼ਨਾਂ ਲਈ ਐਡ ਕਰਦੇ ਹਾਂ। ਜੋ ਸਾਡੇ ਕੋਲ ਅਰਜ਼ੀਆਂ ਪਹੁੰਚਦੀਆਂ ਹਨ, ਉਹਨਾਂ ਦੇ ਘਰਾਂ 'ਚ ਪਿੰਡਾਂ ਵਿੱਚ ਜਾ ਕੇ ਜੋ ਵੀ ਲੋੜਵੰਦ ਪਰਿਵਾਰ ਹੁੰਦੇ ਹਨ, ਉਹਨਾਂ ਨੂੰ ਅਸੀਂ ਫਿਰ ਛਾਂਟ ਕੇ ਵਿੱਚੋਂ ਤੇ ਫਿਰ ਉਹਨਾਂ ਦਾ ਸਮਾਗਮ ਰੱਖਦੇ ਹਾਂ।
ਹੋਰ ਕਿਹੜੇ ਕਿਹੜੇ ਪ੍ਰੋਗਰਾਮ ਕਰਦੀ ਖਾਲਸਾ ਸੇਵਾ ਸੁਸਾਇਟੀ?
ਖਾਲਸਾ ਸੇਵਾ ਸੁਸਾਇਟੀ ਵੱਲੋਂ ਐਂਬੂਲੈਂਸ ਸੇਵਾ ਚੱਲ ਰਹੀ ਹੈ ਜੀ। ਫ੍ਰੀ ਬੂਟਿਆਂ ਦੇ ਲੰਗਰ ਹਰ ਸਾਲ ਲਾਏ ਜਾਂਦੇ ਆ ਤੇ ਪਾਤਸ਼ਾਹੀ ਰਸ ਚੱਲਦਾ ਵਾ, ਗੁਰੂ ਗ੍ਰੰਥ ਸਾਹਿਬ ਦੀਆਂ ਸੇਵਾਵਾਂ ਹੈਗੀਆਂ, ਜਲਸਾ ਸੇਵਾ, ਜੋੜਾ ਘਰ ਸੇਵਾ, ਪਾਰਕਿੰਗ ਸੇਵਾ, ਕਈ ਸੇਵਾਵਾਂ ਸੁਸਾਇਟੀ ਵੱਲੋਂ ਚੱਲ ਰਹੀਆਂ। ਗੁਰੂ ਦੀ ਗੋਲਕ ਹਸਪਤਾਲ ਚੱਲ ਰਿਹਾ, ਆਕਸੀਜਨ ਕੰਸਨਟਰੇਟਰ ਦੀਆਂ ਮਸ਼ੀਨਾਂ ਅਸੀਂ ਦਿੰਦੇ ਹਾਂ ਜੀ, ਵੀਲ ਚੇਅਰ ਦਿੰਦੇ ਹਾਂ, ਹਸਪਤਾਲੀ ਬੈੱਡ ਦਿੰਦੇ ਹਾਂ।
ਅੱਜ ਦਾ ਮੈਂ ਇਹ ਕਹਿਣਾ ਚਾਹੁੰਦਾ ਜੀ, ਖਾਲਸਾ ਸੇਵਾ ਸੁਸਾਇਟੀ ਵੱਲੋਂ ਜੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਰਾ ਪ੍ਰੋਗਰਾਮ ਕੀਤਾ, 9 ਲੜਕੀਆਂ ਦੇ ਵਿਆਹ ਕੀਤੇ ਹਨ, ਜਿਨ੍ਹਾਂ ਨੇ ਮਤਲਬ ਵਿਆਹ ਦਾ ਸਾਰਾ ਸਮਾਨ ਜੋ ਜ਼ਰੂਰਤਮੰਦ ਲਈ ਚਾਹੀਦਾ ਜਿਹਨੂੰ ਵੀ ਉਹ ਦਿੱਤਾ ਹੈ ਜੀ। ਅਤੇ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਲਈ ਬਹੁਤ ਖੁਸ਼ੀ ਦਾ ਮੌਕਾ ਹੈ ਜੀ।
ਕਿਵੇਂ ਅੱਜ ਲੱਗ ਰਿਹਾ ਜੀ ਜਦੋਂ ਇੱਕ ਨਵਾਂ ਤੁਹਾਡਾ ਜੀਵਨ ਸ਼ੁਰੂ ਹੋ ਰਿਹਾ ਜੀ ਖਾਲਸਾ ਸੁਸਾਇਟੀ ਦੇ ਨਾਲ?
ਬਹੁਤ ਵਧੀਆ ਜੀ। ਮੈਂ ਕਹਿੰਦਾ ਜੀ ਇਹ ਦਿਨ ਹਰੇਕ 'ਤੇ ਆਉਣਾ ਚਾਹੀਦਾ ਜੀ। ਬਹੁਤ ਖੁਸ਼ੀ ਵਾਲਾ ਦਿਨ ਹੈ ਜੀ ਅੱਜ।
ਆਮ ਲੋਕਾਂ ਨੂੰ ਤੁਸੀਂ ਕੀ ਕਹੋਗੇ ਖਾਲਸਾ ਸੇਵਾ ਸੁਸਾਇਟੀ ਬਾਰੇ?
ਖਾਲਸਾ ਸੇਵਾ ਸੁਸਾਇਟੀ ਬਹੁਤ ਵਧੀਆ ਹੈ, ਜਿਨ੍ਹਾਂ ਨੇ ਇਹ ਸਾਰਾ ਕੁਛ ਕੀਤਾ ਹੈ ਜੀ, ਆਪਦੀ ਸੇਵਾ ਵੱਲੋਂ ਸਾਰਾ ਕੁਛ ਕੀਤਾ ਨੌਕਰੀਆਂ ਬਾਰੇ।
ਫੂਲ ਫੂਲ ਫੂਲੇ ਦੇ ਕਬੂਲ, ਫੂਲ ਫੂਲੇ ਪੰਜਾ ਤਿਆਗੇ, ਪੰਜਾ ਤਿਆਗੇ ਦੇ ਕਬੂਲ, ਫੂਲ ਫੂਲੇ।